ਪਹਿਲੀ ਸਰਕਾਰ ਆ ਜਿਹੜੀ ਪਿੰਡਾਂ 'ਚ ਜਾ ਰਹੀ ਆ, ਆਪਦੇ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਲੈ ਕੇ ਜਾ ਰਹੀ ਆ।
ਹੂੰ।
ਅੱਜ ਤੱਕ ਕਿੰਨੀਆਂ ਸਰਕਾਰਾਂ ਹੋਈਆਂ, ਕੋਈ ਨਸ਼ੇ ਦੀ ਮੁਹਿੰਮ ਇਸ ਤਰ੍ਹਾਂ ਚੱਲੀ ਹੈ?
ਜੀ।
ਹੁਣ ਸਾਡੇ ਸਾਰੇ ਮੰਤਰੀ, ਸਾਰੇ ਐਮਐਲਏ ਸਾਹਿਬਾਨ ਗਰਾਊਂਡ ਤੇ ਨੇ। ਲੋਕਾਂ ਦੇ ਪੁੱਤ ਮਰਨ ਲੱਗ ਗਏ ਯਾਰ, ਕੱਲੇ ਕੱਲੇ ਪੁੱਤ ਨੇ ਜਿਹੜੇ ਮਰੀ ਜਾਂਦੇ। ਮੈਂ ਤਾਂ ਆਪ ਇੰਨਾ ਸੀਗਾ, ਮੇਰਾ ਆਪਦਾ ਭਾਣਜਾ, ਮੈਂ ਤੁਹਾਨੂੰ ਦੱਸ ਹੀ ਦਿੰਦਾ, ਮੇਰਾ ਆਪਦਾ ਭਾਣਜਾ ਇੱਕ ਚਿੱਟੇ ਦੀ ਭੇਟ ਚੜ ਗਿਆ ਸੀਗਾ।
ਜੀ। ਹੂੰ।
ਮੈਂ ਤਾਂ ਦਿਲੋਂ ਲੱਗਿਆ ਭਰਾਵੋ, ਮੈਂ ਤਾਂ ਤਨ ਮਨ ਧਨ ਦੇ ਨਾਲ ਆਪਦੇ ਹਲਕੇ ਦੀ ਸੇਵਾ ਕਰੂੰਗਾ, ਕਿਉਂਕਿ 12 ਕਿੱਲੇ ਜ਼ਮੀਨ ਸੀ ਉਹਨਾਂ ਕੋਲੇ, ਇਕੱਲੇ ਹੀ ਮੁੰਡਾ ਸੀਗਾ, ਉਹ ਬਚ ਨਹੀਂ ਸਕਿਆ।
ਹੂੰ। ਜੀ।
ਇਹ ਭਰਾ ਜੀ ਜਿਹਦੇ ਅੱਗ ਲੱਗਦੀ ਹੈ ਘਰੇ, ਇਹ ਰਾਜਨੀਤੀ ਗੱਲ ਨਹੀਂ ਹੈਗੀ ਕੋਈ ਕਰਨੀ ਚਾਹੀਦੀ ਲੋਕਾਂ ਨੂੰ ਵੀ ਉਹ ਪਾਰਟੀ ਐ ਸਿਆਸੀ ਸਿਆਸੀ ਕਿਹੜੀ ਗੱਲ ਆ, ਤੁਸੀਂ ਸਾਥ ਦਿਓ ਇਹਦਾ।
ਦਾਅਵਾ ਕਰਦੇ ਹੋ ਕਿ ਨਸ਼ਾ ਮੁਕਤ ਹੋ ਗਿਆ ਪੰਜਾਬ?
ਸਰਕਾਰਾਂ ਪਹਿਲੀਆਂ ਮੀਟਿੰਗਾਂ ਕਰਦੀਆਂ ਸੱਥਾਂ ਵਿੱਚ, ਕੋਈ ਨਵਾਂ ਐਸਐਚਓ ਆਉਂਦਾ ਸੀ ਜਾ ਕੇ ਉਹ ਖਾਨਾ ਪੂਰਤੀ ਕਰਦੇ ਸੀਗੇ।
ਹੂੰ।
ਅਸੀਂ 15 ਬੰਦਿਆਂ ਦੀ ਟੀਮ ਹਰੇਕ ਪਿੰਡ ਦੇ ਵਿੱਚ ਖੜੀ ਕੀਤੀ ਹੈ, ਜਿਹਦੇ ਤਹਿਤ ਅਸੀਂ ਹਰ ਘਰ ਤੱਕ ਪਹੁੰਚ ਕਰਾਂਗੇ।
ਜੀ। ਉਹਨਾਂ ਨੇ ਨਸ਼ਾ ਮੁਕਤੀ ਯਾਤਰਾ ਨੂੰ ਇੱਕ ਪੋਲੀਟੀਕਲ ਸਟੰਟ ਦੱਸਿਆ। ਕਹਿੰਦੇ ਲੁਧਿਆਣੇ ਦੀ ਜਿਮਨੀ ਚੋਣ ਆ ਰਹੀ ਹੈ, ਚਾਹੇ 27 ਨੇੜੇ ਆ ਰਹੀ ਹੈ, ਵੋਟਾਂ ਜਿਹੜੀਆਂ ਇਕੱਠੀਆਂ ਕਰਨਾ ਇੱਕ ਤਰੀਕਾ ਲੱਭਿਆ ਹੋਇਆ।
ਬਹੁਤ ਮਹਿੰਗੇ ਸਕੂਲਾਂ 'ਚ ਪੜ੍ਹੇ ਹੋਏ ਆ, ਉਹਨਾਂ ਨੂੰ ਪਿੰਡਾਂ ਦਾ ਕੀ ਪਤਾ। ਅਸੀਂ ਸਿਖਰ ਦੁਪਹਿਰੇ ਫਿਰਦੇ ਆ, ਕਿਤੇ ਬਾਜਵਾ ਅੱਜ ਤੱਕ ਫਿਰਿਆ, ਖਹਿਰਾ ਕਿਤੇ ਫਿਰਿਆ ਸਿਖਰ ਦੁਪਹਿਰੇ ਵੋਟਾਂ ਤੋਂ ਬਗੈਰ?
ਜੀ। ਹੂੰ।
ਤੇ ਵੋਟਾਂ ਹੁੰਦੀਆਂ ਨੇ।
ਹੂੰ। ਬਿਲਕੁਲ।
ਮੈਂ ਹਰੇਕ ਨੌਜਵਾਨ ਤੱਕ ਖੁਦ ਮੈਡੀਸਨ ਪਹੁੰਚਾਉਣ ਨੂੰ ਤਿਆਰ ਹਾਂ।
ਹੂੰ।
ਸਾਡਾ ਸਹਿਯੋਗ ਕਰਨ ਜਿੰਨੇ ਜੋਗਾ ਮੈਂ ਹੋਇਆ ਜੀ, ਤਨੋਂ ਮਨੋਂ ਧਨੋਂ ਇਸ ਮੁਹਿੰਮ ਦੇ ਵਿੱਚ ਮੇਰਾ ਫਰਜ਼ ਵੀ ਬਣਦਾ ਸ਼ਾਮਲ ਹੋ ਕੇ ਪੂਰਾ ਸਾਥ ਲੋਕਾਂ ਦਾ, ਨੌਜਵਾਨਾਂ ਦਾ ਦੇਵਾਂਗੇ।
ਜੀ। ਹੂੰ।
ਹਲੇ ਸਾਡਾ ਸੁਧਾਰ ਚੱਲਦਾ, ਉਸ ਤੋਂ ਬਾਅਦ ਬਹੁਤ ਸਖਤ ਫੈਸਲੇ ਲਏ ਜਾਣੇ ਆ।
ਹੂੰ।
ਜਿਵੇਂ ਪਹਿਲਾਂ ਪੰਜਾਬ ਦੇ ਵਿੱਚੋਂ ਗੈਂਗਸਟਰ ਖਤਮ ਕੀਤੇ ਗਏ ਨੇ, ਹੁਣ ਕੋਈ ਫਿਰੌਤੀ ਤਾਂ ਨਹੀਂ ਮੰਗਦਾ ਜੀ।
ਹੂੰ। ਜੀ।
ਕਦੇ ਵੀ ਸਰਕਾਰੀ ਸਕੂਲਾਂ 'ਚ ਇਹਨਾਂ ਪਹਿਲਾਂ ਫੰਕਸ਼ਨ ਸੀ, ਹੁਣ ਐਡਾ ਵੱਡੇ ਪ੍ਰੋਗਰਾਮ ਹੋਏ ਆ, ਇੰਨਾ ਬੱਚਿਆਂ ਦੇ ਵਿੱਚ ਟੈਲੈਂਟ ਦੇਖਣ ਨੂੰ ਮਿਲਿਆ। ਮੈਂ ਕਹਿੰਦਾ ਅੱਜ ਹੀ ਕੋਈ ਮੁਕਾਬਲਾ ਕਰਾਵੇ ਨਾ ਸਾਡੇ ਪ੍ਰਾਈਵੇਟ ਸਕੂਲਾਂ ਨਾਲ, ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਉਦੋਂ ਕਦੇ ਮੂਹਰੇ ਜਾਣਗੇ।
ਹੂੰ।
ਉਹ ਸਾਰੀਆਂ ਸ਼ਰਤਾਂ ਪਾਸ ਕਰਕੇ ਆਏ ਨੇ। ਪ੍ਰਾਈਵੇਟ ਸਕੂਲਾਂ ਦੇ ਵਿੱਚ ਉਹ ਗੱਲ ਨਹੀਂ ਹੁੰਦੀ, ਫੇਰ ਵੀ ਚਲੋ ਜਿਹੜੇ ਥੋੜੇ ਬਹੁਤੇ ਇੱਧਰ ਉੱਧਰ ਹੋ ਜਾਂਦੇ ਨਾ ਪੜ੍ਹਾਈ ਕਰ ਲਓ, ਉਹੀ ਉੱਥੇ ਥੋੜੇ ਬਹੁਤੀਆਂ ਤਨਖਾਹਾਂ ਤੇ ਲੱਗਦੇ ਨੇ।
ਹੂੰ। ਜੀ।
ਜਿਹੜੇ ਸਾਡੇ ਅਧਿਆਪਕ ਨੇ ਉਹ ਸਾਰੀਆਂ ਸ਼ਰਤਾਂ ਪਾਸ ਕਰਕੇ ਲੱਗੇ ਨੇ।
ਸਿੱਖਿਆ ਨੀਤੀ ਆਉਣ ਦੇ ਨਾਲ ਸਭ ਚੀਜ਼ਾਂ ਦੀ ਜਿਹੜੀ ਉਹ ਪੂਰਤੀ ਹੋਈ ਹੈ, ਲੋਕਾਂ ਦੇ ਵਿੱਚ ਫਰਕ ਪਿਆ ਕਿ ਬੱਚੇ ਸਕੂਲ ਦੇ ਵਿੱਚ ਲਾਉਣ ਲੱਗ ਗਏ।
ਵੱਡੀਆਂ ਵੱਡੇ ਸਕੂਲਾਂ ਦੀਆਂ ਚਾਰ ਦੀਵਾਰੀ ਕੋਈ ਹੱਥ ਹੀ ਨਹੀਂ ਸੀ ਪਾਉਂਦਾ ਪਹਿਲਾਂ, ਗਰਾਂਟਾਂ ਨਮੂਨੀਆਂ ਨਗੂੜੀਆਂ ਜਿਹੀਆਂ ਗਰਾਂਟਾਂ ਆਉਂਦੀਆਂ ਸੀ।
ਹੂੰ।
ਹੁਣ ਤਾਂ ਜਿਹੜਾ ਅਸੀਂ ਕਈ ਸਕੂਲਾਂ ਨੂੰ ਕਰੋੜ ਰੁਪਈਆ ਵੀ ਦਿੱਤਾ, ਕਈ ਨੂੰ 40 40 40 ਲੱਖ 40 ਹਜ਼ਾਰ ਵੀ ਦਿੱਤਾ।
ਜੀ।
ਜਿਹੜੇ ਹੋਰ ਨਸ਼ਾ ਤਸਕਰਾਂ ਨੂੰ ਸੁਨੇਹਾ ਵੀ ਜਾਂ ਤਾਂ ਪੰਜਾਬ ਛੱਡ ਜਾਣ, ਨਹੀਂ ਬਹੁਤ ਬੁਰੀ ਕੀਤੀ ਜਾਊਗੀ।
ਹੂੰ।
ਮੈਂ ਆਪਦੇ ਹਲਕੇ ਦੇ ਵਿੱਚ ਨਸ਼ਾ ਤਸਕਰ ਕੋਈ ਰਹਿਣ ਨਹੀਂ ਦਿੰਦਾ।
ਜਦੋਂ ਕੱਲਾ ਕਿਸੇ ਦਾ ਪੁੱਤ ਦੁਨੀਆ ਤੋਂ ਚਲਿਆ ਜਾਵੇ ਬਾਈ ਜੀ, ਇਹ ਤੋਂ ਵੱਡਾ ਦੁੱਖ ਨਹੀਂ ਹੁੰਦਾ ਕੋਈ।
ਬਹੁਤ ਵੱਡਾ ਦੁੱਖ ਹੁੰਦਾ।
ਕੱਲ ਮੈਂ ਮਹਿਲ ਕਲਾਂ ਦੇਖਿਆ ਜੀ, ਇੱਕ ਬਜ਼ੁਰਗ ਮੂਹਰੇ ਉੱਠ ਕੇ ਰੋਣ ਲੱਗ ਗਿਆ।
ਜੀ।
ਕਹਿੰਦਾ ਪੰਡੋਰੀ ਸਾਹਿਬ, ਜੇ ਇਹ ਮੁਹਿੰਮ ਕਿਤੇ ਪਹਿਲਾਂ ਚੱਲਦੀ ਹੁੰਦੀ ਤੇ ਕਹਿੰਦਾ ਵੀ ਮੇਰਾ ਪੁੱਤ ਸ਼ਾਇਦ ਬਚ ਸਕਦਾ ਸੀਗਾ।
ਹੂੰ
ਕਾਂਗਰਸ ਨੇ ਇਹਨੂੰ ਧਰ ਕੇ ਵੇਚਿਆ, ਇਹਨਾਂ ਨੂੰ ਸਾਰਿਆਂ ਨੂੰ ਤਕੜੇ ਕੀਤਾ। ਜਿਵੇਂ ਕੈਪਟਨ ਅਮਰਿੰਦਰ ਸਿੰਘ ਦਾ OSD ਸੀਗਾ ਇੱਕ, ਕੀ ਪਤਾ ਨਹੀਂ ਬਾਦਲ ਸੀਗਾ, ਉਹਦੀ ਗੱਡੀ ਮੂਹਰੇ ਜਿਪਸੀਆਂ ਚੱਲਦੀਆਂ ਹੁੰਦੀਆਂ ਸੀਗੀਆਂ।
ਹੂੰ ਹੂੰ ਹੂੰ
ਪਹਿਲੀਆਂ ਸਰਕਾਰਾਂ ਮੁੱਕ ਤੁਹਾਨੂੰ ਪਤਾ ਹੀ ਆ ਕਿਵੇਂ ਆਹ ਬਸਤੀ 'ਚ ਜੀ 20 ਡੱਬੇ ਲੱਗਣਗੇ ਤੇ ਫਲਾਣੇ ਇੰਨੇ ਲੱਗਣਗੇ।
ਹੂੰ
ਇਹ ਨਸ਼ਿਆਂ ਦੇ ਦੌਰ ਨਾਲ ਵੋਟਾਂ ਜਿੱਤਦੇ ਸੀਗੇ।
ਜੀ।
ਆਉਣ ਵਾਲੇ ਸਮੇਂ 'ਚ ਮੈਂ ਬਾਈ ਜੀ ਵੈਸੇ ਹੀ ਮੈਂ ਦਿਲੋਂ ਕਹਿਣਾ ਵੀ ਅਸੀਂ ਨਸ਼ਾ ਤਸਕਰ ਨਹੀਂ ਰਹਿਣ ਦਿੰਦੇ ਹਲਕੇ 'ਚ।
ਹੂੰ ਸਤਿ ਸ਼੍ਰੀ ਅਕਾਲ, Nirpakh Post ਦੇਖ ਰਹੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹੈ ਵਿਧਾਨ ਸਭਾ ਹਲਕਾ ਮਹਿਲ ਕਲਾਂ ਦੇ ਵਿੱਚ। ਯੁੱਧ ਨਸ਼ੇ ਵਿਰੁੱਧ ਤਹਿਤ ਮੁਹਿੰਮ ਪੰਜਾਬ ਸਰਕਾਰ ਦੇ ਵੱਲੋਂ ਵਿੱਢੀ ਗਈ ਹੈ ਔਰ ਨਸ਼ਾ ਮੁਕਤੀ ਯਾਤਰਾ ਵੀ ਜਿਹੜੀ ਆ ਪੰਜਾਬ ਸਰਕਾਰ ਦੇ ਵੱਲੋਂ ਕੱਢੀ ਗਈ ਆ। ਪਰ MLA Kulwant Singh Pandori ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਆਪਾਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਆ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
Pandori Sahib, every city and every village will be drug free, ਕਿ ਪੰਜਾਬ ਨਸ਼ਾ ਮੁਕਤ ਹੋ ਗਿਆ? ਪੋਸਟਰ ਵਾਇਰਲ ਕੀਤੇ ਗਏ, ਪੋਸਟਰ ਪੰਜਾਬ ਦੇ ਵਿੱਚ ਲੱਗੇ ਆ, ਦਾਅਵਾ ਕਰਦੇ ਹੋ ਕਿ ਨਸ਼ਾ ਮੁਕਤ ਹੋ ਗਿਆ ਪੰਜਾਬ?
ਪੰਜਾਬ ਨਸ਼ਾ ਮੁਕਤ ਹੋਇਆ ਨਹੀਂ ਹੈ। ਦੇਖੋ, ਇਹ ਮੁਹਿੰਮ ਵਿੱਢੀ ਹੈ ਔਰ ਇਹਦੇ ਇਰਾਦੇ ਕੀ ਹੈ?
ਹੂੰ ਜੀ।
ਸਰਕਾਰਾਂ ਪਹਿਲੀਆਂ ਮੀਟਿੰਗਾਂ ਕਰਦੀਆਂ ਸੱਥਾਂ ਵਿੱਚ, ਕੋਈ ਨਵਾਂ SHO ਆਉਂਦਾ ਸੀ ਜਾ ਕੇ ਉਹ ਖਾਨਾ ਪੂਰਤੀ ਕਰਦੇ ਸੀਗੇ।
ਹੂੰ
ਅਸੀਂ 15 ਬੰਦਿਆਂ ਦੀ ਟੀਮ ਹਰੇਕ ਪਿੰਡ ਦੇ ਵਿੱਚ ਖੜੀ ਕੀਤੀ ਹੈ, ਜਿਹਦੇ ਤਹਿਤ ਅਸੀਂ ਹਰ ਘਰ ਤੱਕ ਪਹੁੰਚ ਕਰਾਂਗੇ, ਹਰ ਬੱਚੇ ਤੱਕ ਪਹੁੰਚ ਕਰਾਂਗੇ।
ਜੀ। ਹੂੰ
ਮੈਂ ਆਪਦੇ ਨਿੱਜੀ ਤੌਰ ਤੇ ਸਰਕਾਰ ਤੋਂ ਵੱਖਰਾ ਮੈਂ ਦੋ ਗੱਡੀਆਂ ਤਿਆਰ ਕੀਤੀਆਂ ਨੇ, ਜਿਹੜੀਆਂ ਮੇਰੇ ਪਿੰਡ ਕੈਂਪ ਲੱਗ ਚੁੱਕਿਆ, ਹਮੀਦੀ ਲੱਗ ਚੁੱਕਿਆ।
ਹੂੰ
ਹਾੜੀ ਦੀ ਵਾਢੀ ਦਾ ਸੀਜ਼ਨ ਕਰਕੇ ਥੋੜੀ ਜਿਹੀ ਖੜੋਤ ਆ ਗਈ ਸੀ, ਜਿਹਦੇ ਵਿੱਚ ਲਿਵਰ ਦੇ ਸਾਰੇ ਟੈਸਟ ਫ੍ਰੀ ਹੁੰਦੇ ਆ, ਮਹਿੰਗੇ ਤੋਂ ਮਹਿੰਗਾ ਟੈਸਟ ਫ੍ਰੀ ਹੁੰਦਾ।
ਹੂੰ ਜੀ ਜੀ।
ਉਹ ਟੈਸਟ ਦੇ ਹਿਸਾਬ ਨਾਲ ਜੇ ਕਿਸੇ ਨੂੰ ਮੈਡੀਸਨ ਦੀ ਬੱਚੇ ਨੂੰ ਲੋੜ ਹੋਊਗੀ, ਜਿੱਥੇ ਲੋਕਾਂ ਨੂੰ ਫਾਇਦਾ ਹੋਊਗਾ, ਕਿਸੇ ਦਾ ਫੈਟੀ ਲੀਵਰ ਆ, ਕਿਸੇ ਦਾ ਖਰਾਬ ਲੀਵਰ ਆ, ਮੈਡੀਸਨ ਲੈ ਲਊਗਾ।
ਹੂੰ
ਜੇ ਨੌਜਵਾਨ ਆ ਜਿਹੜੇ, ਉਹਦੇ ਵਿੱਚ ਕਾਫੀ ਮੈਡੀਸਨ ਛੱਡਣ ਲਈ, ਆਪਣੇ ਨਸ਼ਾ ਛੱਡਣ ਲਈ ਤਿਆਰ ਹੋਏ ਨੇ, ਜਿਨ੍ਹਾਂ ਨੂੰ ਅਸੀਂ ਦੇਖੋ ਮੈਂ ਸਰਕਾਰ ਤੋਂ ਦਵਾਈ ਰਹੀ ਹੈ, ਦਵਾਈ ਹੈ ਜਿਹੜੀ ਮੈਂ ਨਿੱਜੀ ਤੌਰ ਤੇ ਸਾਡੇ ਕੋਈ ਤੈਨੂੰ ਪਤਾ ਦੁੱਖ ਲੱਗਿਆ ਹੁੰਦਾ ਕਿਸੇ ਨੂੰ, ਮੈਂ ਹਰੇਕ ਨੌਜਵਾਨ ਤੱਕ ਖੁਦ ਮੈਡੀਸਨ ਪਹੁੰਚਾਉਣ ਨੂੰ ਤਿਆਰ ਹਾਂ।
ਹੂੰ ਬਿਲਕੁਲ। ਹੂੰ
ਸਾਡਾ ਸਹਿਯੋਗ ਕਰਨ ਜਿੰਨੇ ਜੋਗਾ ਮੈਂ ਹੋਇਆ ਜੀ, ਤਨੋਂ ਮਨੋਂ ਧਨੋਂ ਇਸ ਮੁਹਿੰਮ ਦੇ ਵਿੱਚ ਮੇਰਾ ਫਰਜ਼ ਵੀ ਬਣਦਾ ਸ਼ਾਮਲ ਹੋ ਕੇ ਪੂਰਾ ਸਾਥ ਲੋਕਾਂ ਦਾ, ਨੌਜਵਾਨਾਂ ਦਾ ਦੇਵਾਂਗੇ।
ਜੀ। ਹੂੰ
ਦੂਸਰੀ ਗੱਲ, ਇਸ ਮੁਹਿੰਮ ਦੇ ਵਿੱਚ ਕੋਈ ਇਹ ਗੱਲ ਨਹੀਂ ਵੀ ਖਾਨਾ ਪੂਰਤੀ, ਆਉਣ ਵਾਲੇ ਸਮੇਂ ਦੇ ਵਿੱਚ ਇਹ ਮੁਹਿੰਮ ਜਿੰਨੇ ਸਮਾਂ ਵੀ ਚੱਲਦੀ ਹੈ, ਮੇਰੇ ਹਲਕੇ ਦੇ ਕੋਈ ਨਸ਼ਾ ਤਸਕਰ ਹੈਗਾ ਤਾਂ ਮੇਰੀ ਵੀ ਜ਼ਿੰਮੇਵਾਰੀ ਬਣਦੀ ਹੈ, ਜਿਹੜੇ ਸਾਡੇ ਥਾਣੇ ਦਾ ਸੰਬੰਧਿਤ ਐਸਐਚਓ ਹੋਊਗਾ, ਉਹਦੇ ਪਿੰਡਾਂ ਦੇ ਵਿੱਚ ਨਸ਼ਾ ਤਸਕਰ ਮਿਲ ਗਿਆ ਤਾਂ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ।
ਜੀ। ਹੂੰ ਜੀ। ਤੁਸੀਂ ਆਦੇਸ਼ ਦੇ ਦਿੱਤੇ ਆ, ਚਾਹੇ ਉਹ ਜਿਹੜੇ ਜਿਹੜੇ ਵੀ ਪਿੰਡਾਂ ਨਾਲ ਥਾਣੇ ਲੱਗਦੇ ਆ?
ਬਿਲਕੁਲ ਮਾਨਯੋਗ ਨਹੀਂ, ਮੈਂ ਨਹੀਂ ਦਿੱਤੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸੰਦੇਸ਼ ਦੇ ਦਿੱਤਾ ਇਹ।
ਜੀ।
ਉਹਨਾਂ ਨੇ ਕਹਿਤਾ ਵੀ ਜਿਹੜਾ ਵੀ ਐਸਐਚਓ ਜ਼ਿੰਮੇਵਾਰ ਹੋਊਗਾ, ਹਲੇ ਸਾਡਾ ਸੁਧਾਰ ਚੱਲਦਾ, ਉਸ ਤੋਂ ਬਾਅਦ ਬਹੁਤ ਸਖਤ ਫੈਸਲੇ ਲਏ ਜਾਣੇ ਆ।
ਹੂੰ
ਜਿਵੇਂ ਪਹਿਲਾਂ ਪੰਜਾਬ ਦੇ ਵਿੱਚੋਂ ਗੈਂਗਸਟਰ ਖਤਮ ਕੀਤੇ ਗਏ ਨੇ, ਹੁਣ ਕੋਈ ਫਿਰੌਤੀ ਤਾਂ ਨਹੀਂ ਮੰਗਦਾ ਜੀ।
ਹੂੰ ਜੀ। ਹੂੰ
ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨਸ਼ਿਆਂ ਨੂੰ ਜਿਹੜੀਆਂ ਚੋਰੀਆਂ ਹੁੰਦੀਆਂ ਨੇ, ਇਹਦਾ ਮਤਲਬ ਇਹੀ ਹੈ ਕਿਸੇ ਦੀ ਤਾਰ ਚੋਰੀ ਹੋ ਗਈ, ਇਹਦਾ ਮਤਲਬ ਸਾਰਾ ਨਸ਼ਿਆਂ ਦਾ ਕਾਰਨ ਹੀ ਸੀਗਾ।
ਜੀ। ਹੂੰ
ਪੰਜਾਬ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਆ। ਦੇਖੋ, ਬਾਬੇ ਨਾਨਕ ਤੋਂ ਲਾ ਕੇ ਕੋਈ ਵੀ ਕੁਰੀਤੀ ਸਮਾਜ ਦੇ ਵਿੱਚ ਆਈ ਹੈ ਤਾਂ ਸਾਡੇ ਗੁਰੂਆਂ ਨੇ ਉਹਦਾ ਡਟ ਕੇ ਵਿਰੋਧ ਕੀਤਾ।
ਜੀ।
ਸਾਡਾ ਵੀ ਸਾਰਿਆਂ ਦਾ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਡਟ ਕੇ ਸਾਥ ਦੇਣ ਦਾ ਬਣਦਾ ਹੈਗਾ।
ਹੂੰ
ਤੇ ਮੈਂ ਜਿੰਨੇ ਪਿੰਡਾਂ 'ਚ ਗਿਆ, ਵੱਡੇ ਸੀਨੀਵਾਲ ਕਲਾਂ, ਹੋਰ ਮਹਿਲ ਕਲਾਂ, ਵੱਡੇ ਪਿੰਡਾਂ ਮੇ ਤਕਰੀਬਨ ਸਾਰੇ ਪਿੰਡ ਦੀਆਂ ਜ਼ਿਆਦਾਤਰ ਲੇਡੀਜ਼ ਆਈਆਂ।
ਜੀ।
ਸਾਰੇ ਪਿੰਡ ਦੇ ਪਾਰਟੀ ਵਾਈਜ਼ ਤੋਂ ਲੋਕ ਉੱਪਰ ਉੱਠ ਕੇ ਲੋਕ ਆਏ ਤੇ ਜਥੇਬੰਦੀਆਂ ਸਾਰੀਆਂ ਆਈਆਂ।
ਹੂੰ
ਮੈਂ ਸੀਨੀਵਾਲ ਕਲਾਂ ਸੀ ਕੱਲ੍ਹ, ਤੁਸੀਂ ਦੇਖਿਆ ਹੋਊਗਾ ਲਾਈਵ, ਸਾਰੀਆਂ ਜਥੇਬੰਦੀਆਂ ਦੇ ਆਗੂ ਸੀਗੇ।
ਜੀ। ਹੂੰ
ਕਾਰਨ ਕਹਿੰਦੇ ਯਾਰ ਕੋਈ ਚੰਗਾ ਜਦੋਂ ਕੋਈ ਕੰਮ ਕਰਦਾ ਤਾਂ ਲੋਕ ਸਾਥ ਦਿੰਦੇ ਨੇ।
ਪਰ ਪੰਡੋਰੀ ਸਾਹਿਬ, ਵਿਰੋਧੀ ਧਿਰ ਸਵਾਲ ਖੜੇ ਕਰ ਰਹੇ, ਚਾਹੇ ਉਹ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਹੋਵੇ, ਚਾਹੇ ਸੁਖਪਾਲ ਸਿੰਘ ਖਹਿਰਾ ਦੀ ਗੱਲ ਹੋਵੇ, ਉਹਨਾਂ ਨੇ ਨਸ਼ਾ ਮੁਕਤੀ ਯਾਤਰਾ ਨੂੰ ਇੱਕ ਪੋਲੀਟੀਕਲ ਸਟੰਟ ਦੱਸਿਆ। ਕਹਿੰਦੇ ਲੁਧਿਆਣੇ ਦੀ ਜਿਮਨੀ ਚੋਣ ਆ ਰਹੀ ਹੈ, ਚਾਹੇ 27 ਨੇੜੇ ਆ ਰਹੀ ਹੈ, ਵੋਟਾਂ ਜਿਹੜੀਆਂ ਇਕੱਠੀਆਂ ਕਰਨਾ ਇੱਕ ਤਰੀਕਾ ਲੱਭਿਆ ਹੋਇਆ।
ਦੇਖੋ ਜੀ, ਉਹਨਾਂ ਨੇ ਜ਼ਿੰਦਗੀ 'ਚ ਕੁਛ ਕੀਤਾ ਨਹੀਂ।
ਹੂੰ
ਉਹ ਬਹੁਤ ਮਹਿੰਗੇ ਸਕੂਲਾਂ 'ਚ ਪੜ੍ਹੇ ਹੋਏ ਆ, ਉਹਨਾਂ ਨੂੰ ਪਿੰਡਾਂ ਦਾ ਕੀ ਪਤਾ। ਅਸੀਂ ਸਿਖਰ ਦੁਪਹਿਰੇ ਫਿਰਦੇ ਆ, ਕਿਤੇ ਬਾਜਵਾ ਅੱਜ ਤੱਕ ਫਿਰਿਆ, ਖਹਿਰਾ ਕਿਤੇ ਫਿਰਿਆ ਸਿਖਰ ਦੁਪਹਿਰੇ ਵੋਟਾਂ ਤੋਂ ਬਗੈਰ?
ਜੀ। ਹੂੰ
ਤੇ ਵੋਟਾਂ ਹੁੰਦੀਆਂ ਨੇ।
ਹੂੰ
ਮੈਨੂੰ ਅੱਜ 25 ਦਿਨ ਦੇ ਕਰੀਬ ਹੋ ਗਏ ਇਸ ਮੁਹਿੰਮ ਦੇ ਵਿੱਚ ਲੱਗਿਆ ਨੂੰ।
ਜੀ।
ਸਾਨੂੰ ਸਿੱਖਿਆ ਕ੍ਰਾਂਤੀ ਸਾਡੀ ਚੱਲਦੀ ਆ, ਸਵੇਰੇ ਅਸੀਂ ਉਹ ਕਰਦੇ ਆ, ਸ਼ਾਮ ਨੂੰ ਯਾਰ ਗਰੀਬਾਂ ਦੇ ਉੱਥੇ ਬੱਚੇ ਪੜ੍ਹਦੇ ਆ ਸਰਕਾਰੀ ਸਕੂਲਾਂ ਦੇ ਵਿੱਚ। ਕੌਣ ਜਾਂਦਾ ਸੀਗਾ ਪਹਿਲਾਂ?
ਹੂੰ
ਅੱਜ ਤੱਕ ਕੋਈ ਐਮਐਲਏ ਆਇਆ ਉਹਨਾਂ ਦਾ ਐਨੂਅਲ ਫੰਕਸ਼ਨ? ਐਨੂਅਲ ਫੰਕਸ਼ਨ ਹੁੰਦੇ ਹੀ ਨਹੀਂ ਸੀ, ਅੱਜ ਤੱਕ ਹੋਏ ਆ ਕਦੇ ਵੀ ਸਰਕਾਰੀ ਸਕੂਲਾਂ 'ਚ ਐਨੂਅਲ ਪਹਿਲਾਂ ਫੰਕਸ਼ਨ ਨਹੀਂ?
ਜੀ।
ਹੁਣ ਐਡਾ ਵੱਡੇ ਪ੍ਰੋਗਰਾਮ ਹੋਏ ਆ, ਇੰਨਾ ਬੱਚਿਆਂ ਦੇ ਵਿੱਚ ਟੈਲੈਂਟ ਦੇਖਣ ਨੂੰ ਮਿਲਿਆ। ਮੈਂ ਕਹਿੰਦਾ ਅੱਜ ਹੀ ਕੋਈ ਮੁਕਾਬਲਾ ਕਰਾਵੇ ਨਾ ਸਾਡੇ ਪ੍ਰਾਈਵੇਟ ਸਕੂਲਾਂ ਨਾਲ, ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਉਦੋਂ ਕਦੇ ਮੂਹਰੇ ਜਾਣਗੇ।
ਹੂੰ ਦਾਅਵਾ ਕਰਦੇ ਹੋ ਇਸ ਚੀਜ਼ ਦਾ?
ਮੈਂ ਕਹਿੰਦਾ ਦਾਅਵਾ ਕੀ, ਮੈਂ ਤਾਂ ਅੱਖੀਂ ਦੇਖ ਕੇ ਆਇਆ ਸਾਰਾ ਕੁਝ।
ਹੂੰ
ਬੱਚਿਆਂ ਦੇ ਵਿੱਚ ਕੱਲ ਨਾਟਕ ਖੇਡਿਆ ਗਿਆ ਠੀਕਰੀ ਵਾਲਾ ਪਿੰਡ ਦੇ ਵਿੱਚ, ਇੱਕ ਬੱਚੇ ਨੇ ਉੱਥੇ ਭੀਏ ਦਾ ਰੋਲ ਅਦਾ ਕੀਤਾ।
ਹੂੰ
ਬਾਈ ਜੀ ਬਾ ਕਮਾਲ ਸੀ।
ਜੀ।
ਉਹ ਏਦਾਂ ਸੀਗਾ ਜਿਵੇਂ ਪਹਿਲਾਂ ਫਿਲਮਾਂ 'ਚ ਕੰਮ ਕਰਦਾ ਹੁੰਦਾ ਬੱਚਾ ਇੰਨਾ, ਯਾਨੀ ਕਿ ਬੱਚਿਆਂ 'ਚ ਟੈਲੈਂਟ ਇੰਨਾ ਵਾ, ਕਿਉਂਕਿ ਸਾਡੇ ਜਿਹੜੇ ਅਧਿਆਪਕ ਨੇ ਸਕੂਲਾਂ ਦੇ ਉਹ ਤਜਰਬੇਕਾਰ ਨੇ, ਉਹ ਸਾਰੀਆਂ ਸ਼ਰਤਾਂ ਪਾਸ ਕਰਕੇ ਆਏ ਨੇ।
ਹੂੰ ਜੀ।
ਪ੍ਰਾਈਵੇਟ ਸਕੂਲਾਂ ਦੇ ਵਿੱਚ ਉਹ ਗੱਲ ਨਹੀਂ ਹੁੰਦੀ, ਫੇਰ ਵੀ ਚਲੋ ਜਿਹੜੇ ਥੋੜੇ ਬਹੁਤੇ ਇੱਧਰ ਉੱਧਰ ਹੋ ਜਾਂਦੇ ਨਾ ਪੜ੍ਹਾਈ ਕਰ ਲਓ, ਉਹੀ ਉੱਥੇ ਥੋੜੇ ਬਹੁਤੀਆਂ ਤਨਖਾਹਾਂ ਤੇ ਲੱਗਦੇ ਨੇ।
ਹੂੰ ਜੀ।
ਜਿਹੜੇ ਸਾਡੇ ਅਧਿਆਪਕ ਨੇ ਉਹ ਸਾਰੀਆਂ ਸ਼ਰਤਾਂ ਪਾਸ ਕਰਕੇ ਲੱਗੇ ਨੇ। ਬੱਚਿਆਂ ਨੂੰ ਉਹ ਇੰਨੇ ਚੰਗੇ ਸੰਸਕਾਰ ਜਿਵੇਂ ਦੇ ਰਹੇ ਨੇ ਹੁਣ ਐਜੂਕੇਸ਼ਨ ਵਿੱਚ ਵੀ, ਖੇਡਾਂ ਵਿੱਚ ਵੀ, ਜਾਂ ਨਾਟਕ ਜਾਂ ਭੰਗੜਾ। ਭੰਗੜਾ ਤਾਂ ਜੀ ਮੈਂ ਕਹਣਾ ਕੁੜੀਆਂ ਨੇ ਉੱਥੇ ਭੰਗੜਾ ਪਾਇਆ ਸਾਰੇ ਸਕੂਲਾਂ 'ਚ।
ਜੀ।
ਹਲੇ ਛੋਟੀ ਮੈਂ ਧਰਤੀ ਭਰਦੀਆਂ ਸੀਗੀਆਂ।
ਜੀ। ਪਰ
ਮੇਰਾ ਕਹਿਣ ਦਾ ਭਾਵ ਸੱਭਿਆਚਾਰ ਵਿਰਸਾ ਸਾਡਾ ਸਭ ਤੋਂ ਨਰੋਆ ਹੈ।
ਜੀ।
ਉਹਨੂੰ ਯਾਨੀ ਕਿ ਪ੍ਰਫੁੱਲਤ ਕਰਨ ਦੇ ਵਿੱਚ ਇਹਦਾ ਕਾਫੀ ਜ਼ਿਆਦਾ ਲਾਭ ਵੀ ਮਿਲਦਾ।
ਜੀ। ਪੰਡੋਰੀ ਸਾਹਿਬ, ਜਿਵੇਂ ਸਰਕਾਰੀ ਸਕੂਲਾਂ ਦੀ ਤੁਸੀਂ ਗੱਲ ਕੀਤੀ ਆ, ਨਵੀਂ ਸਿੱਖਿਆ ਨੀਤੀ ਦੀ ਗੱਲ ਕੀਤੀ ਆ, ਜੋ ਆਧਾਰ ਪਹਿਲਾਂ ਸਰਕਾਰੀ ਸਕੂਲਾਂ ਦਾ ਸੀਗਾ, ਲੋਕ ਡਰਦੇ ਸੀਗੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਲਾਉਣ ਤੋਂ ਕਿ ਸਹੂਲਤਾਂ ਨਹੀਂ ਹੈ, ਟੀਚਰ ਪੂਰੇ ਨਹੀਂ ਹੈ, ਕਿ ਨਵੀਂ ਸਿੱਖਿਆ ਨੀਤੀ ਆਉਣ ਦੇ ਨਾਲ ਸਭ ਚੀਜ਼ਾਂ ਦੀ ਜਿਹੜੀ ਉਹ ਪੂਰਤੀ ਹੋਈ ਹੈ, ਲੋਕਾਂ ਦੇ ਵਿੱਚ ਫਰਕ ਪਿਆ ਕਿ ਬੱਚੇ ਸਕੂਲ ਦੇ ਵਿੱਚ ਲਾਉਣ ਲੱਗ ਗਏ?
ਅੱਗੇ ਜੀ ਪਹਿਲਾਂ ਕਿ ਚਾਰ ਦੀਵਾਰੀਆਂ ਬਹੁਤੇ ਸਕੂਲਾਂ ਦੀਆਂ ਹੈ ਨਹੀਂ ਸੀ, ਵੱਡੇ ਸਕੂਲਾਂ ਦੀਆਂ ਗੇਟ ਨਹੀਂ ਸੀ ਬਣੇ ਹੈਗੇ, ਵਾਸ਼ਰੂਮ ਹੈ ਨਹੀਂ ਸੀ, ਚਾਰ ਦੀਵਾਰੀਆਂ ਵਿੱਚ ਕਾਫੀ ਕਾਫੀ ਘਾਟਾਂ ਸੀਗੀਆਂ, ਸਾਇੰਸ ਗਰੁੱਪ, ਕਮਰਸ ਗਰੁੱਪ ਕਾਫੀ।
ਹੂੰ। ਜੀ।
ਇਹ ਇਹਨਾਂ ਦੇ ਆਉਣ ਵਾਲਾ ਹੁਣ ਸਾਇੰਸ ਗਰੁੱਪ, ਕਮਰਸ ਗਰੁੱਪ, ਇਹ ਸਾਰੇ ਗਰੁੱਪ ਆਉਣ ਲੱਗੇ ਨੇ। ਮੈਂ ਦਾਅਵੇ ਨਾਲ ਕਹਾਂ ਮੇਰੇ ਹਲਕੇ ਦੀ ਕੋਈ ਵੀ ਚਾਰ ਦੀਵਾਰੀ ਰਹਿੰਦੀ ਨਹੀਂ ਹੈਗੀ, ਸਾਰੀਆਂ ਹੋ ਗਈਆਂ।
ਜੀ।
ਮੈਂ ਮਾਣ ਨਾਲ ਕਹਿ ਇਹ ਗੱਲ।
ਹੂੰ।
ਵੱਡੀਆਂ ਵੱਡੇ ਸਕੂਲਾਂ ਦੀਆਂ ਚਾਰ ਦੀਵਾਰੀਆਂ ਕੋਈ ਹੱਥ ਹੀ ਨਹੀਂ ਸੀ ਪਾਉਂਦਾ ਪਹਿਲਾਂ, ਗਰਾਂਟਾਂ ਨਮੂਨੀਆਂ ਨਗੂੜੀਆਂ ਜਿਹੀਆਂ ਘੱਟ ਗਰਾਂਟਾਂ ਆਉਂਦੀਆਂ ਸੀ।
ਹੂੰ।
ਹੁਣ ਤਾਂ ਜਿਹੜਾ ਅਸੀਂ ਕਈ ਸਕੂਲਾਂ ਨੂੰ ਕਰੋੜ ਰੁਪਈਆ ਵੀ ਦਿੱਤਾ, ਕਈ ਨੂੰ 40 40 40 ਲੱਖ 40 ਹਜ਼ਾਰ ਵੀ ਦਿੱਤਾ।
ਜੀ। ਹੂੰ।
ਯਾਨੀ ਕਿ ਸਕੂਲਾਂ ਨੂੰ ਬਹੁਤ ਗ੍ਰਾਂਟ ਆ ਰਹੀ ਹੈ ਜਿੰਨਾ ਹੁਣ ਤਾਂ ਇੱਕ ਹੋਰ ਵੀ ਕਰਤਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਤੇ ਸਿੱਖਿਆ ਮੰਤਰੀ ਸਾਹਿਬ ਨੇ, ਇੱਕ ਪਰਫਾਰਮਾ ਬਣਾਤਾ। ਸਾਡੇ ਦੋ ਵਲੰਟੀਅਰ ਨੌਜਵਾਨ ਅਸੀਂ ਸਾਰੇ ਸਕੂਲਾਂ 'ਚ ਭੇਜਾਂਗੇ, ਉਹ ਮੁੱਖ ਅਧਿਆਪਕ ਸਾਹਿਬਾਨਾਂ ਨੂੰ ਮਿਲਣਗੇ, ਉਹਨਾਂ ਨੂੰ ਜਾ ਕੇ ਜਿਹੜੀ ਵੀ ਚੀਜ਼ ਦੀ ਘਾਟ ਹੋਊਗੀ ਡਿਮਾਂਡ ਕਰਨਗੇ ਉਹ ਪਰਫਾਰਮੇ ਦੇ ਉੱਪਰ, ਉਹ ਆਉਣ ਵਾਲੀ 31 ਮਾਰਚ ਤੋਂ ਪਹਿਲਾਂ ਪਹਿਲਾਂ ਸਾਰੀਆਂ ਡਿਮਾਂਡਾਂ ਪੂਰੀਆਂ ਕਰਾਂਗੇ।
ਹੂੰ। ਜੀ। ਹੂੰ। ਜੀ।
ਹਾਂ, ਇਹ ਨਵਾਂ ਪਰਫਾਰਮਾ ਆਇਆ।
ਜੀ। ਨਸ਼ੇ ਦਾ ਵੱਡਾ ਮੁੱਦਾ ਹਮੇਸ਼ਾ ਤੋਂ ਰਿਹਾ, ਚਾਹੇ 15 ਸਾਲ ਪਹਿਲਾਂ ਦੀ ਗੱਲ ਕਰ ਲਈਏ, 20 ਸਾਲ ਪੰਜਾਬ ਦੀਆਂ ਮਾਵਾਂ ਦੇ ਪੁੱਤ ਮਰਦੇ ਰਹੇ ਆ, ਕਿ ਨਵਾਂ ਜਿਹੜਾ ਯੁੱਧ ਨਸ਼ੇ ਵਿਰੁੱਧ ਜਿਵੇਂ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਕਿ ਇਸ ਤਰੀਕੇ ਦੇ ਨਾਲ ਆਉਣ ਵਾਲੇ ਥੋੜੇ ਸਾਲਾਂ ਦੇ ਵਿੱਚ ਕਿ ਨਸ਼ਾ ਪੰਜਾਬ ਦੇ ਵਿੱਚੋਂ ਘਟ ਸਕਦਾ ਜਾਂ ਨਸ਼ਾ ਮੁਕਤ ਹੋ ਸਕਦਾ?
ਮੈਂ ਕਹਿੰਦਾ ਸੀ ਦਿਨਾਂ ਦੀ ਗੱਲ ਹੈ, ਦਿਨਾਂ 'ਚ ਦੇਖੋਗੇ ਆਉਣ ਵਾਲੇ ਕੁਝ ਦਿਨਾਂ 'ਚ ਹੀ ਨਾ ਜਿਹੜੇ ਨਸ਼ਾ ਤਸਕਰ ਆ ਜਾਂ ਤਾਂ ਉਹ ਪੰਜਾਬ ਤੋਂ ਛੱਡ ਜਾਣਗੇ।
ਹੂੰ।
ਨਹੀਂ ਇੰਨੇ ਮੈਂ ਪਹਿਲਾਂ ਜਿਵੇਂ ਗੈਂਗਸਟਰਾਂ ਨਾਲ ਸਖਤ ਫੈਸਲੇ ਲਏ ਨਾ 3 ਕੁ ਮਹੀਨੇ, ਨਹੀਂ ਸਖਤ ਫੈਸਲਾ ਇੰਨਾ ਲੈਣਾ, ਉਹਨਾਂ ਦੇ ਘਰਾਂ ਦੇ ਬੁਲਡੋਜ਼ਰ ਚੱਲਦੇ ਨੇ।
ਪਰ ਤੁਸੀਂ ਛੱਡਣ ਨਾ ਦਿਓ ਪੰਜਾਬ, ਪਹਿਲੇ ਚੱਕ ਲਿਓ ਉਹਨਾਂ ਨੂੰ। ਹੂੰ। ਜੀ।
ਆਉਣ ਵਾਲੇ ਜਿਹੜੇ ਹੋਰ ਨਸ਼ਾ ਤਸਕਰਾਂ ਨੂੰ ਸੁਨੇਹਾ ਵੀ ਜਾਂ ਤਾਂ ਪੰਜਾਬ ਛੱਡ ਜਾਣ, ਨਹੀਂ ਬਹੁਤ ਬੁਰੀ ਕੀਤੀ ਜਾਊਗੀ।
ਹੂੰ।
ਮੈਂ ਆਪਦੇ ਹਲਕੇ ਦੇ ਵਿੱਚ ਨਸ਼ਾ ਤਸਕਰ ਕੋਈ ਰਹਿਣ ਨਹੀਂ ਦਿੰਦਾ, ਜੋ ਮਰਜ਼ੀ ਹੋ ਜੇ, SHO ਵੀ ਜਵਾਬਦੇਹ ਹੋਊਗਾ।
ਜੀ। ਹੂੰ।
ਸਾਡੇ ਤਾਂ ਅਸੀਂ ਸ਼ੇਰਪੁਰ ਦੇ ਵਿੱਚ ਸਾਡੇ 1 ਸਾਲ ਹੋ ਗਏ, ਸਾਡੇ ਨੌਜਵਾਨ ਬੰਦੇ ਟੈਂਟ ਲਾ ਕੇ ਬੈਠੇ ਨੇ।
ਹੂੰ।
ਸ਼ੇਰਪੁਰ ਹੱਬ ਹੁੰਦੀ ਸੀ, ਹੁਣ ਕੋਈ ਨਹੀਂ ਨਸ਼ਾ ਵੇਚਦਾ ਉੱਥੇ, ਸਾਰੇ ਭੱਜ ਗਏ ਉੱਥੋਂ।
ਜੀ।
ਹੁਣ ਅਸੀਂ ਉੱਥੇ ਸਮੀਖਿਆ ਘਰਾਂ ਦੀ ਵੀ ਕਰ ਰਹੇ ਹਾਂ ਵੀ ਜਿਨ੍ਹਾਂ ਦੇ ਨਸ਼ੇ ਨਾਲ ਬਣਾਇਆ ਸਿਰਫ ਘਰ, ਉਹਨਾਂ ਦਾ ਕੋਈ ਬਖਸ਼ਿਆ ਨਹੀਂ ਜਾਊਗਾ, ਤੇ ਕਾਫੀ ਉਹਨਾਂ ਦੀ ਵੀ ਸਮੀਖਿਆ ਕਰ ਰਹੇ ਹਾਂ।
ਹੂੰ। ਹੂੰ। ਨਾ ਜੋ ਨਸ਼ਾ ਨੇ ਘਰ ਬਣਾਇਆ ਉਹਨਾਂ ਦੀ ਵੀ ਸਮੀਖਿਆ ਕਰ ਰਹੇ ਹੋ ਤੁਸੀਂ? ਜੀ।
ਤੇ ਅਸੀਂ ਜਿਹੜੇ ਕਾਫੀ ਜਿਹੜੇ ਸੀਗੇ ਨਸ਼ਾ ਵੇਚਣ ਵਾਲੇ ਉਹ ਅੰਦਰ ਵੀ ਭੇਜ ਦਿੱਤੇ ਆ, ਤੇ ਕਾਫੀ ਸ਼ਾਂਤੀ ਪਿੰਡਾਂ 'ਚ ਹੋਣੀ ਸ਼ੁਰੂ ਹੋ ਗਈ ਆ।
ਜੀ। ਜੀ।
ਮੈਂ ਫੇਰ ਕਹਿਣਾ ਵੀ ਅਸੀਂ ਦਿਲੋਂ ਲੱਗੇ ਹੋਏ ਹਾਂ।
ਹੂੰ।
ਸਾਡੇ ਨਾ ਪਹਿਲਾਂ ਰਿਸ਼ਤੇਦਾਰਾਂ ਦੇ ਵਿੱਚ, ਘਰਾਂ ਦੇ ਵਿੱਚ ਇਹ ਅੱਗ ਲੱਗ ਚੁੱਕੀ ਆ। ਮੈਂ ਸਾਰੇ ਭਰਾਵਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਸ ਮੁਹਿੰਮ ਦਾ ਸਾਥ ਦਿਓ, ਕਿਉਂਕਿ ਇਹ ਅੱਗ ਦਾ ਪਤਾ ਨਹੀਂ ਕਦੋਂ ਸਾਡੇ ਰਿਸ਼ਤੇਦਾਰਾਂ ਦੇ ਘਰੇ ਪਹੁੰਚ ਜਾਣੀ ਹੈ, ਪਤਾ ਨਹੀਂ ਕਿਹਦੇ ਘਰੇ ਕਦੋਂ ਪਹੁੰਚ ਜਾਣੀ ਹੈ।
ਹੂੰ। ਬਿਲਕੁਲ। ਹੂੰ।
ਅੱਗੇ ਲਾਣੇ ਹੁੰਦੇ ਸੀ ਵੱਡੇ, ਅੱਗੇ ਲਾ ਲਓ ਵੀ ਕਿਸੇ ਦੇ ਘਰ ਦੇ ਵਿੱਚ 4 ਜਵਾਕ ਹੁੰਦੇ ਸੀ, ਦੋ ਦੋ ਭੈਣ ਭਰਾ ਹੁੰਦੇ ਸੀ, ਕਿਤੇ ਪੰਜ ਹੁੰਦੇ ਸੀ।
ਜੀ। ਹੂੰ।
ਹੁਣ ਹੈਗਾ ਜਿਹੜਾ ਜ਼ਮਾਨਾ ਕੱਲੇ ਕੱਲੇ ਬੱਚੇ ਆ, ਕੱਲਾ ਕੱਲਾ ਮੁੰਡਾ ਕਿਸੇ ਦੇ, ਕੱਲੀ ਬੇਟੀ ਆ, ਵੀ ਉਹਨਾਂ ਨੂੰ ਜਦੋਂ ਕੱਲਾ ਕਿਸੇ ਦਾ ਪੁੱਤ ਦੁਨੀਆ ਤੋਂ ਚਲਿਆ ਜਾਵੇ ਬਾਈ ਜੀ, ਇਹ ਤੋਂ ਵੱਡਾ ਦੁੱਖ ਨਹੀਂ ਹੁੰਦਾ ਕੋਈ।
ਜੀ। ਬਹੁਤ ਵੱਡਾ ਦੁੱਖ ਹੁੰਦਾ।
ਕੱਲ ਮੈਂ ਮਹਿਲ ਕਲਾਂ ਦੇਖਿਆ ਜੀ, ਇੱਕ ਬਜ਼ੁਰਗ ਮੂਹਰੇ ਉੱਠ ਕੇ ਰੋਣ ਲੱਗ ਗਿਆ।
ਜੀ।
ਕਹਿੰਦਾ ਪੰਡੋਰੀ ਸਾਹਿਬ, ਜੇ ਇਹ ਮੁਹਿੰਮ ਕਿਤੇ ਪਹਿਲਾਂ ਚੱਲਦੀ ਹੁੰਦੀ ਤੇ ਕਹਿੰਦਾ ਵੀ ਮੇਰਾ ਪੁੱਤ ਸ਼ਾਇਦ ਬਚ ਸਕਦਾ ਸੀਗਾ।
ਹੂੰ। ਹੂੰ।
ਕਿਉਂਕਿ ਇਹ ਜਿਹੜਾ ਨਸ਼ਾ ਆਇਆ ਬਾਈ ਜੀ, ਦੇਖੋ ਮੈਂ ਵੀ ਪੱਤਰਕਾਰੀ ਕੀਤੀ ਹੈ ਲੰਮਾ ਸਮਾਂ।
ਜੀ। ਹੂੰ।
ਇਹ ਜਿਹੜਾ ਨਸ਼ਾ ਆਇਆ, ਤੁਸੀਂ ਵੀ ਸਿਆਣੇ ਹੋ, ਤੁਸੀਂ ਪੱਤਰਕਾਰ ਹੋ, 12-15 ਸਾਲ ਤੋਂ ਪਹਿਲਾਂ ਕੋਈ ਚਿੱਟੇ ਨੂੰ ਜਾਣਦਾ ਸੀ?
ਹੂੰ।
ਕੋਈ ਸੁਣਿਆ ਸੀ ਨਾ? ਬਿਲਕੁਲ ਨਹੀਂ ਸੁਣਦਾ ਨਾ। ਨਾਰਮਲ ਨਸ਼ੇ ਹੁੰਦੇ ਸੀ, ਚੱਲ ਦੂਜੇ ਭੁੱਕੀ ਦੇ ਜਾਂ ਅਫੀਮ ਦੇ।
ਜੀ।
ਇਹਨਾਂ ਨਸ਼ਿਆਂ ਨੂੰ ਕੋਈ ਨਹੀਂ ਸੀ ਜਾਣਦਾ। ਇਹ ਚਲੋ ਅਕਾਲੀ ਗਵਰਨਮੈਂਟ ਮੌਕੇ ਆਇਆ, ਕਾਂਗਰਸ ਨੇ ਇਹਨੂੰ ਧਰ ਕੇ ਵੇਚਿਆ, ਇਹਨਾਂ ਨੂੰ ਸਾਰਿਆਂ ਨੂੰ ਤਕੜੇ ਕੀਤਾ।
ਹੂੰ।
ਜਿਵੇਂ ਕੈਪਟਨ ਅਮਰਿੰਦਰ ਸਿੰਘ ਦਾ OSD ਸੀਗਾ ਇੱਕ, ਕੀ ਪਤਾ ਨਹੀਂ ਬਾਦਲ ਸੀਗਾ, ਉਹਦੀ ਗੱਡੀ ਮੂਹਰੇ ਜਿਪਸੀਆਂ ਚੱਲਦੀਆਂ ਹੁੰਦੀਆਂ ਸੀਗੀਆਂ ਤੇ ਫੜਿਆ, ਉਹ ਕਿੱਡਾ ਖੇਪ ਤੋਂ ਉਹ ਹੋਇਆ ਸੀਗਾ।
ਹੂੰ। ਹੂੰ। ਜੀ।
ਵੱਡੇ ਲੋਕਾਂ ਦਾ ਦਬਦਬਾ ਕੰਮ ਜਾਂਦਾ, ਹੋਰ ਉਹਨਾਂ ਦਾ ਕੰਮ ਕੀ?
ਪਰ ਪੰਡੋਰੀ ਸਾਹਿਬ, ਹੂੰ।
ਮੇਰਾ ਕਹਿਣ ਦਾ ਭਾਵ ਅਕਾਲੀ ਗਵਰਨਮੈਂਟ ਮੌਕੇ, ਕਾਂਗਰਸ ਮੌਕੇ ਜਿਹੜੇ ਉਹਨਾਂ ਦੇ ਇੱਦਾਂ ਹੀ ਪਾਲੇ ਹੋਏ ਹੁੰਦੇ ਸੀਗੇ ਬੰਦੇ ਪਿੰਡਾਂ ਦੇ, ਉਹਨਾਂ ਨੂੰ ਕਹਿੰਦੇ ਜਾਂ ਤੂੰ ਵੇਚ ਲੈ ਨਸ਼ਾ।
ਹੂੰ।
ਮੈਂ ਇਸ ਗੱਲ ਦੀ ਸਹੁੰ ਖਾ ਕੇ ਕਹਿਣਾ ਵੀ ਪੰਡੋਰੀ ਨੇ ਕਿਤੇ 8 ਸਾਲ ਹੋ ਗਏ ਰਾਜਨੀਤੀ ਦੇ ਵਿੱਚ, ਨਾ ਹੀ ਮੇਰੇ ਨਾਲ ਦੇ ਰਹਿਣ ਵਾਲਿਆਂ ਨੇ ਕਿਸੇ ਨਸ਼ੇ ਵਾਲੇ ਦੀ ਪੁਸ਼ਤ ਪਨਾਹੀ ਕੀਤੀ ਹੋਵੇ ਅੱਜ ਤੱਕ, 1 ਰੁਪਏ ਦਾ ਵੀ ਰਵਾਦਾਰ ਹੋਵਾਂ।
ਜੀ। ਹੂੰ। ਹੂੰ।
ਮੈਂ ਇਸ ਗੱਲ ਦੀ ਆਪਦੇ ਗੁਰੂ ਘਰ ਜਾ ਕੇ ਸਹੁੰ ਖਾ ਸਕਦਾ, ਮੈਂ ਅੱਜ ਤੱਕ ਇਹ ਗੱਲ ਦੇ ਵਿੱਚ ਦਖਲ ਨਹੀਂ ਦਿੱਤਾ। ਮੇਰੀਆਂ 6 ਇਲੈਕਸ਼ਨਾਂ ਹੋ ਗਈਆਂ,
ਜੀ।
4 ਐਮਪੀ ਦੀਆਂ ਹੋ ਗਈਆਂ ਲੜੀਆਂ ਨੇ, 2 ਮੇਰੀਆਂ ਹੋ ਗਈਆਂ।
ਹੂੰ।
ਮੈਂ ਕਿਸੇ ਨੂੰ ਪਊਆ ਸ਼ਰਾਬ ਦਾ ਨਹੀਂ ਪਿਆਇਆ, ਬਗੈਰ ਨਸ਼ੇ ਤੋਂ ਇਲੈਕਸ਼ਨਾਂ ਜਿੱਤੀਆਂ ਨੇ ਸਾਰੀਆਂ, ਸਹੀ ਦੀਆਂ ਸਹੀ ਜਿੱਤੀਆਂ ਵੀ।
ਜੀ। ਹੂੰ।
ਇਸ ਕਰਕੇ ਦੇਖੋ ਲੋਕ, ਇਹ ਵੱਡਾ ਬਦਲਾਅ ਹੀ ਹੈ।
ਹੂੰ।
ਪਹਿਲੀਆਂ ਸਰਕਾਰਾਂ ਮੌਕੇ ਤੁਹਾਨੂੰ ਪਤਾ ਹੀ ਆ ਕਿਵੇਂ ਆਹ ਬਸਤੀ 'ਚ ਜੀ 20 ਡੱਬੇ ਲੱਗਣਗੇ ਤੇ ਫਲਾਨੇ ਇੰਨੇ ਲੱਗਣਗੇ।
ਹੂੰ।
ਇਹ ਨਸ਼ਿਆਂ ਦੇ ਦੌਰ ਨਾਲ ਵੋਟਾਂ ਜਿੱਤਦੇ ਸੀਗੇ।
ਜੀ।
ਆਉਣ ਵਾਲੇ ਸਮੇਂ 'ਚ ਮੈਂ ਬਾਈ ਜੀ ਵੈਸੇ ਹੀ ਮੈਂ ਦਿਲੋਂ ਕਹਿਣਾ ਵੀ ਅਸੀਂ ਨਸ਼ਾ ਤਸਕਰ ਨਹੀਂ ਰਹਿਣ ਦਿੰਦੇ ਹਲਕੇ 'ਚ, ਇਹ ਸਾਡੀ ਜ਼ਿੰਮੇਵਾਰੀ।
ਹੂੰ। ਜੀ। ਪਰ ਕੁਝ ਲੋਕ ਇਹ ਵੀ ਕਹਿ ਰਹੇ ਆ ਕਿ ਜਿਹੜੇ ਬੁਲਡੋਜ਼ਰ ਚੱਲੇ ਆ, ਉਹ ਜਿਹੜੇ ਜ਼ਿਆਦਾ ਮਾੜਾ ਮੋਟਾ ਸਪਲਾਈ ਕਰਦੇ ਸੀ ਉਹਨਾਂ ਦੇ ਘਰ ਨੇ ਚੱਲਿਆ, ਚਾਹੇ ਉਹ ਬਠਿੰਡੇ ਦੀ ਜਿਹੜੀ ਪੁਲਿਸ ਮੁਲਾਜ਼ਮ ਸੀਗੇ ਉਹਨਾਂ ਦੀ ਵਿਰੋਧੀ ਧਿਰ ਵੀ ਗੱਲ ਕਰ ਰਹੀ ਹੈ, ਲੋਕ ਵੀ ਗੱਲ ਕਰ ਰਹੇ ਉਹਨਾਂ ਦੇ ਘਰ ਤੇ ਨਹੀਂ ਚੱਲਿਆ।
ਬਾਈ ਜੀ ਵਿਰੋਧੀਆਂ ਨੇ ਇਹ ਸਾਰੇ ਵਿਰੋਧੀਆਂ ਨੇ ਇਹ ਚੀਜ਼ਾਂ ਲਿਆਂਦੀਆਂ ਸੀਗੀਆਂ, ਉਹਨਾਂ ਨੇ ਕਦੇ ਇਹ ਕੰਮ ਕੀਤਾ ਅਜੇ ਤੱਕ ਨਸ਼ੇ ਤੇ?
ਹੂੰ। ਹੂੰ।
ਪਹਿਲੀ ਸਰਕਾਰ ਆ ਜਿਹੜੀ ਪਿੰਡਾਂ 'ਚ ਜਾ ਰਹੀ ਆ, ਆਪਦੇ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਲੈ ਕੇ ਜਾ ਰਹੀ ਆ।
ਹੂੰ।
ਅੱਜ ਤੱਕ ਕਿੰਨੀਆਂ ਸਰਕਾਰਾਂ ਹੋਈਆਂ, ਕੋਈ ਨਸ਼ੇ ਦੀ ਮੈਂ ਇਸ ਤਰ੍ਹਾਂ ਚੱਲੀ ਹੈ?
ਜੀ।
ਹੁਣ ਸਾਡੇ ਸਾਰੇ ਮੰਤਰੀ, ਸਾਰੇ ਐਮਐਲਏ ਸਾਹਿਬਾਨ ਗਰਾਊਂਡ ਤੇ ਨੇ, ਪਿੰਡਾਂ 'ਚ ਨੇ, ਭਾਵੇਂ ਜਿੰਨੀ ਮਰਜ਼ੀ ਧੁੱਪ ਚੱਲਦੀ ਹੈ।
ਹੂੰ।
ਮੈਂ ਇੱਕ ਘੰਟਾ ਆਰਾਮ ਨਹੀਂ ਕਿਤੇ ਕੀਤਾ।
ਹੂੰ।
ਸਵੇਰ ਤੋਂ ਪਹਿਲਾਂ ਸਿੱਖਿਆ ਕ੍ਰਾਂਤੀ ਦੇ ਕਰੀ ਦਾ ਪ੍ਰੋਗਰਾਮ, ਫਿਰ ਸ਼ਾਮ ਨੂੰ। ਪਤਾ ਕੀ ਸਾਡਾ ਫਰਜ਼ ਬਣਦਾ ਯਾਰ, ਲੋਕਾਂ ਨੇ ਏਡਾ ਮਾਣ ਬਖਸ਼ਿਆ, ਅਸੀਂ ਦਿਨ ਰਾਤ ਲੱਗੇ ਹੋਏ ਆ।
ਬਿਲਕੁਲ।
ਮੈਂ ਫੇਰ ਕਹਿਣਾ ਵੀ ਅਸੀਂ ਦਿਲੋਂ ਲੱਗੇ, ਅਸੀਂ ਪਿੰਡਾਂ 'ਚ ਰਹਿੰਦੇ ਆ।
ਜੀ।
ਜਿਹੜੇ ਵੱਡੇ ਹੈਗੇ ਨਾ ਬਾਜਵੇ ਵਰਗੇ, ਉਹਨਾਂ ਨੇ ਨਾ ਤਾਂ ਇੱਥੇ ਰਹਿਣਾ, ਉਹਨਾਂ ਨੇ ਸਿਰਫ ਨਸ਼ਾ ਉਹਨਾਂ ਲਿਆਂਦਾ ਹੀ ਪਾਰਟੀਆਂ ਨੂੰ ਉਹਨਾਂ ਨੇ।
ਹੂੰ। ਹੂੰ।
ਅਸੀਂ ਤੇ ਸਾਡੇ ਚੋਂ ਸਾਬਤ ਕਰਕੇ ਦਿਖਾਵੇ ਮੇਰੇ ਹਲਕੇ ਦਾ ਵੀ ਮੈਂ ਕਿਸੇ ਦੇ ਵੀ ਅੱਜ ਤੱਕ ਪੁਸ਼ਤ ਪਨਾਹੀ ਕੀਤੀ ਹੋਵੇ।
ਜੀ। ਹੂੰ।
ਨਹੀਂ ਉਹਨਾਂ ਗੌਰਮੈਂਟਾਂ ਦੇ ਬੰਦੇ ਕੱਢ ਕੇ ਦੇਖ ਲਓ ਵੀ ਕੌਣ ਵੇਚਦੇ ਸੀਗੇ।
ਪਰ ਸੁਖਬੀਰ ਸਿੰਘ ਬਾਦਲ ਦੀ ਸਟੇਟਮੈਂਟ ਆਉਂਦੀ ਆ, ਉਹ ਕਹਿੰਦੇ ਹੱਥ ਤੋਂ ਗਲਤੀਆਂ ਹੋਈਆਂ, ਅਸੀਂ ਸਤਿਕਾਰ ਕਰਦੇ ਹਾਂ, ਪਰ ਜੇ ਸੁਧਾਰ ਪੰਜਾਬ ਦੇ ਵਿੱਚ ਹੋ ਸਕਦਾ ਤਾਂ ਅਕਾਲੀ ਦਲ ਕਰ ਸਕਦਾ।
ਨਹੀਂ ਗਲਤੀਆਂ ਇਹਨਾਂ ਨੇ ਕਰੀਆਂ ਨਾ, ਗਲਤੀਆਂ ਨੇ ਨਹੀਂ, ਗਲਤੀ ਇਹਨਾਂ ਨੇ ਕੀਤੀ ਨੇ, ਵੱਡੇ ਬੋਰਡ ਲਾਏ ਨੇ ਜਿਹੜਾ ਅਸੀਂ ਹੁਣ ਪੱਟ ਰਹੇ ਹਾਂ ਉਹਨਾਂ ਨੂੰ।
ਹੂੰ। ਹੂੰ।
ਕਾਂਗਰਸ ਨੇ ਉਹਨਾਂ ਨੂੰ ਫਲ ਲੱਗਣ ਦਿੱਤਾ, ਜਿਹਨਾਂ ਨੇ ਕੀਤੇ ਨਹੀਂ ਕੁਛ ਨਸ਼ਿਆਂ ਤੇ।
ਹੂੰ। ਜੀ।
ਲੋਕਾਂ ਦੇ ਪੁੱਤ ਮਰਨ ਲੱਗ ਗਏ ਯਾਰ, ਕੱਲੇ ਕੱਲੇ ਪੁੱਤ ਨੇ ਜਿਹੜੇ ਮਰੀ ਜਾਂਦੇ। ਮੈਂ ਤਾਂ ਆਪ ਇੰਨਾ ਸੀਗਾ, ਮੇਰਾ ਆਪਦਾ ਭਾਣਜਾ, ਮੈਂ ਤੁਹਾਨੂੰ ਦੱਸ ਹੀ ਦਿੰਦਾ, ਮੇਰਾ ਆਪਦਾ ਭਾਣਜਾ ਇੱਕ ਚਿੱਟੇ ਦੀ ਭੇਟ ਚੜ ਗਿਆ ਸੀਗਾ।
ਜੀ।
ਮੈਂ ਤਾਂ ਦਿਲੋਂ ਲੱਗਿਆ ਭਰਾਵੋ, ਮੈਂ ਤਾਂ ਤਨ ਮਨ ਧਨ ਦੇ ਨਾਲ ਆਪਦੇ ਹਲਕੇ ਦੀ ਸੇਵਾ ਕਰੂੰਗਾ, ਕਿਉਂਕਿ 12 ਕਿੱਲੇ ਜ਼ਮੀਨ ਸੀ ਉਹਨਾਂ ਕੋਲੇ, ਇਕੱਲੇ ਹੀ ਮੁੰਡਾ ਸੀਗਾ, ਉਹ ਬਚ ਨਹੀਂ ਸਕਿਆ।
ਹੂੰ। ਜੀ।
ਇਹ ਭਰਾ ਜੀ ਜਿਹਦੇ ਅੱਗ ਲੱਗਦੀ ਹੈ ਘਰੇ, ਇਹ ਰਾਜਨੀਤੀ ਗੱਲ ਨਹੀਂ ਹੈਗੀ ਕੋਈ ਕਰਨੀ ਚਾਹੀਦੀ ਲੋਕਾਂ ਨੂੰ ਵੀ ਉਹ ਪਾਰਟੀ ਐ ਸਿਆਸੀ ਸਿਆਸੀ ਕਿਹੜੀ ਗੱਲ ਆ, ਤੁਸੀਂ ਸਾਥ ਦਿਓ ਇਹਦਾ।
ਜੀ।
ਤੁਹਾਨੂੰ ਲੱਗਦਾ ਵੀ ਇਹ ਇੱਕ ਦਿਨ ਦੀ ਮੁਹਿੰਮ ਥੋੜੀ ਆ, ਤੁਸੀਂ ਸਾਡਾ ਸਾਥ ਦਿਓ, ਤੁਸੀਂ ਦੱਸੋ।
ਹੂੰ। ਸਾਰੀਆਂ ਧਿਰਾਂ ਨੂੰ ਇਕਜੁੱਟ ਹੋ ਜਾਣਾ ਚਾਹੀਦਾ।
ਬਿਲਕੁਲ ਜੀ, ਇਸ ਮੁੱਦੇ ਤੇ ਨਾ ਸਾਰੇ ਪਰਿਵਾਰਾਂ ਨੂੰ, ਸਾਰੇ ਪਿੰਡਾਂ ਨੂੰ, ਮੈਂ ਜਿੰਨੇ ਪਿੰਡਾਂ ਦੇ ਵਿੱਚ ਗਿਆ, ਮੇਰਾ ਸਾਰਿਆਂ ਨੇ ਇੱਕ ਮੁੱਠ ਹੋ ਕੇ ਸਾਥ ਦਿੱਤਾ।
ਹੂੰ। ਜੀ।
ਤੁਸੀਂ ਸੀਨੀਵਾਲ ਕਲਾਂ ਦੀ ਵੀਡੀਓ ਕੱਢ ਕੇ ਦੇਖ ਲਓ ਵੀ ਸਾਰਾ ਪਿੰਡ ਇੱਕ ਜਿਹਾ ਸੀਗਾ, ਸਾਰੀਆਂ ਮਾਤਾਵਾਂ ਆਈਆਂ ਉੱਥੇ ਡਟ ਕੇ।
ਹੂੰ।
ਅਸੀਂ ਯਾਰ ਦਿਲੋਂ ਲੱਗੇ, ਉਹਨਾਂ ਨੂੰ ਪਤਾ ਵੀ ਇਹ ਕੋਈ ਖਾਨਾ ਪੂਰਤੀ ਨਹੀਂ ਕਰਨ ਲੱਗੇ, ਦਿਲੋਂ ਲੱਗੇ ਆ।
ਜੀ।
ਮੈਂ ਨਿੱਜੀ ਤੌਰ ਤੇ ਵੀ ਕਿਸੇ ਨੂੰ ਹੈਗਾ, ਮੈਂ ਦੋ ਗੱਡੀਆਂ ਜਿਹੜੀਆਂ ਚਲਾਈ ਨੇ, ਨਿੱਜੀ ਤੌਰ ਤੇ ਵੀ ਹਰ ਤਰ੍ਹਾਂ ਦੀ ਮਦਦ ਕਰਾਂਗੇ।
ਹੂੰ। ਜੀ।
ਇਸ ਕਰਕੇ ਇਹਦਾ ਸਹਿਯੋਗ ਕਰਨਾ ਚਾਹੀਦਾ।
ਲਾਸਟ ਸਵਾਲ ਹੈ ਪੰਡੋਰੀ ਸਾਹਿਬ, ਜੋ ਰਮਨ ਅਰੋੜੇ ਦੀ ਜਿਹੜੀ ਭ੍ਰਿਸ਼ਟਾਚਾਰੀ ਦੇ ਵਿੱਚ ਹੁਣ ਸਾਹਮਣੇ ਗੱਲ ਆਈ ਆ, ਲੋਕ ਇਹ ਵੀ ਕਹਿ ਰਹੇ ਆ, ਵਿਰੋਧੀ ਧਿਰ ਵੀ ਕਹਿ ਰਿਹਾ ਕਿ ਜਿਵੇਂ ਪਹਿਲਾਂ ਕਾਰਵਾਈ ਵਿਜੇ ਸਿੰਗਲਾ ਤੇ ਹੋਈ ਆ, ਅਮਿਤ ਰਤਨ ਤੇ ਹੋਈ ਆ, ਉਵੇਂ ਕਾਰਵਾਈ ਕਹਿੰਦੇ ਰਮਨ ਅਰੋੜਾ ਤੇ ਵੀ ਹੋ ਜਾਣੀ ਹੈ, ਖਾਨਾ ਪੂਰਤੀ ਹੋ ਜਾਣੀ।
ਨਹੀਂ ਜੀ, ਖਾਨਾ ਪੂਰਤੀ ਕੋਈ ਨਹੀਂ ਹੋਈ। ਇਹਦਾ ਮਤਲਬ ਪਤਾ ਕੀ ਹੈ, ਜਿਹੜਾ ਕੋਈ ਬੰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ, ਦੇਖੋ ਵੱਡਾ ਪਰਿਵਾਰ ਆ, ਜਦੋਂ ਕੋਈ ਬੰਦਾ ਸਾਹਮਣੇ ਆ ਜਾਂਦਾ ਜਿਹਦਾ ਉਹਨੂੰ ਬਖਸ਼ਦਾ ਹੋਵੇ।
ਜੀ। ਹੂੰ। ਹੂੰ।
ਸਾਡੇ ਮੁੱਖ ਮੰਤਰੀ ਦਾ ਅੱਜ ਤੱਕ ਇਹ ਨਸ਼ੇ ਤੇ ਨਾ ਆਇਆ ਅੱਜ ਤੱਕ।
ਹੂੰ।
ਯਾਰ ਉਹਨਾਂ ਦੇ ਬੰਦੇ ਸਾਰੇ ਹੀ ਇਹ ਕੰਮ ਕਰਦੇ ਸੀ, ਧੰਦੇ ਹੀ ਉਹਨਾਂ ਦਾ ਇਹ ਸੀਗਾ ਕਾਂਗਰਸ ਦਾ ਆ, ਪਹਿਲਾਂ ਇਹਨਾਂ ਦੇ ਪਾਲੇ ਹੋਏ ਨੇ।
ਜੀ। ਹੂੰ। ਹੂੰ।
ਸਾਡਾ ਕਿਹੜਾ ਇੱਕ ਬੰਦੇ ਦਾ ਨਾਂ ਦਿਖਾਓ ਵੀ ਆ ਚੱਲ ਤੁਹਾਡਾ ਬੰਦਾ ਇਹਦੇ ਵਿੱਚ ਆਹ ਕਾਰੋਬਾਰ ਦੇ ਵਿੱਚ ਸੀਗਾ।
ਜੀ।
ਮੇਰਾ ਕਹਿਣਾ ਵੀ ਸੋਚੇ ਨਹੀਂ ਯਾਰ, ਅਸੀਂ ਤਾਂ ਆਪ ਪਿੰਡਾਂ 'ਚ ਉੱਠੇ ਆ, ਅਸੀਂ ਮਿਹਨਤ ਕਸ ਕਸ ਘਰਾਂ ਦੇ ਵਿੱਚੋਂ ਆਏ ਆ, ਅਸੀਂ ਤਾਂ ਇਹ ਸੋਚ ਹੀ ਨਹੀਂ ਸਕਦੇ।
ਹੂੰ।
ਇਸ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ, ਜਿਹੜਾ ਬੰਦਾ ਕੋਈ ਰਿਸ਼ਵਤ ਦੇ ਵਿੱਚ ਜਾਂ ਹੋਰ ਇਹ ਕੰਮ ਕਰਦਾ, ਉਹਨੂੰ ਸਰਕਾਰ ਬਖਸ਼ਦੀ ਨਹੀਂ ਹੈਗੀ।
ਜੀ।
ਤੇ ਅੱਗੇ ਵਾਸਤੇ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਬਖਸ਼ਦੇ ਨਹੀਂ, ਪਰ ਇਮਾਨਦਾਰੀ ਜਿਹੜਾ ਕੰਮ ਕਰਦਾ ਉਹਨੂੰ ਮਾਣ ਇੱਜ਼ਤ ਬਹੁਤ ਦਿੰਦੇ ਆ।
ਜੀ।
ਮੇਰੇ ਹਲਕੇ ਦੇ ਵਿੱਚ ਮੈਂ ਬੜਾ ਮਾਣ ਕੀਤਾ, ਮੈਨੂੰ ਪੰਜਾਬ ਦਾ ਪ੍ਰਧਾਨ ਲਾਇਆ ਹੋਇਆ ਐਸਸੀ ਵਿੰਗ ਦਾ।
ਹੂੰ।
ਮੈਨੂੰ ਪ੍ਰਿਵਿਲੇਜ ਕਮੇਟੀ ਦਾ ਅੱਜ ਤੱਕ ਐਸਸੀ ਬੰਦਾ ਅੱਜ ਤੱਕ ਵਿਧਾਨ ਸਭਾ ਦੇ ਵਿੱਚ ਉਸ ਕਮੇਟੀ ਦਾ ਚੇਅਰਮੈਨ ਨਹੀਂ ਲੱਗਿਆ।
ਹੂੰ।
ਮੈਂ 4 ਸਾਲ ਤੋਂ ਲਗਾਤਾਰ ਹਾਂ, ਚੌਥੀ ਵਾਰ ਵੀ ਮੈਨੂੰ ਲਾਇਆ।
ਜੀ।
ਇਸ ਕਰਕੇ ਜਿਹੜਾ ਕੋਈ ਇਮਾਨਦਾਰੀ ਨਾਲ ਕੰਮ ਕਰਦਾ ਉਹਨੂੰ ਪਾਰਟੀ, ਵੱਡੇ ਪਾਰਟੀ ਵੀ ਦੇਖਦੀ ਹੁੰਦੀ ਹੈ, ਉਹ ਮਾਣ ਸਤਿਕਾਰ ਮਿਲਦਾ।
ਹੂੰ। ਜੀ। ਧੰਨਵਾਦ ਪੰਡੋਰੀ ਸਾਹਿਬ, ਤੁਸੀਂ ਇਸ ਸਮੇਂ ਦੇ ਵਿੱਚ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਵੀਰੇ, ਬਹੁਤ ਧੰਨਵਾਦ ਜੀ, thank you.
ਕੁਲਵੰਤ ਸਿੰਘ ਪੰਡੋਰੀ, ਇਹਨਾਂ ਨੇ ਇਹ ਗੱਲ ਕਹੀ ਹੈ ਕਿ ਯੁੱਧ ਨਸ਼ੇ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਮੁਹਿੰਮ ਚਲਾਈ ਗਈ ਹੈ ਪੂਰੇ ਪੰਜਾਬ ਦੇ ਵਿੱਚ। ਇਹਨਾਂ ਦਾ ਕਹਿਣਾ ਕਿ ਪੂਰੀਆਂ ਧਿਰਾਂ ਨੂੰ, ਸਾਰੀਆਂ ਧਿਰਾਂ ਨੂੰ ਇਕਜੁੱਟ ਹੋ ਜਾਣਾ ਚਾਹੀਦਾ ਹੈ ਔਰ ਅਸੀਂ ਤਨਦੇਹੀ ਦੇ ਨਾਲ ਲੱਗੇ ਹੋਏ ਆ ਔਰ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰਕੇ ਸਾਹ ਲਵਾਂਗੇ।
ਆਜੋ ਉਧਰ ਆਜੋ, ਠੰਡੇ ਸਮੇਂ।
ਜੁੜੇ ਰਹੋ Nirpakh Post ਦੇ ਨਾਲ, ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।